भारतीय जनता पार्टी।
ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਦੇ ਵਿੱਚ ਜਿਲਾ ਪਰਿਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਹਰ ਉਮੀਦਵਾਰ ਵੱਲੋਂ ਆਪਣਾ ਚੋਣ ਪ੍ਰਚਾਰ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ ਅਤੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਵੋਟਾਂ ਦੀ ਅਪੀਲ ਕੀਤੀ ਜਾ ਰਹੀ ਹੈ। ਫਾਜਿਲਕਾ ਜਿਲਾ ਪਰਿਸ਼ਦ ਦੇ ਖੁਈਖੇੜਾ ਜੋਨ ਤੋਂ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਪੂਜਾ ਰਾਣੀ ਵੱਲੋਂ ਵੀ ਡੋਰ ਟੂ ਡੋਰ ਜਾ ਕੇ ਵੋਟਾਂ ਦੀ ਅਪੀਲ ਕੀਤੀ ਜਾ ਰਹੀ ਹੈ। ਉਹਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਮੰਡਲ ਪ੍ਰਧਾਨ ਸੁਨੀਲ ਸਹਾਰਨ ਵੀ ਘਰ ਘਰ ਪਹੁੰਚ ਰਹੇ ਹੈ ਅਤੇ ਉਹਨਾਂ ਵੱਲੋਂ ਵੀ ਚੋਣ ਮੁਹਿੰਮ ਬੜੀ ਤੇਜ਼ੀ ਦੇ ਨਾਲ ਚਲਾਈ ਜਾ ਰਹੀ ਹੈ ਅਤੇ ਪ੍ਰਚਾਰ ਵੀ ਬਹੁਤ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਅੱਜ ਉਹਨਾਂ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਪੂਜਾ ਰਾਣੀ ਦੇ ਪੱਖ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਪੂਜਾ ਰਾਣੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਹਰ ਤਰ੍ਹਾਂ ਦੀ ਸਮੱਸਿਆ ਹੱਲ ਕੀਤੀ ਜਾਏਗੀ ਅਤੇ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਕੀਤੇ ਜਾਣਗੇ। ਇਸ ਦੇ ਨਾਲ ਹੀ ਜਿਲਾ ਪਰਿਸ਼ਦ ਤੋਂ ਵੱਧ ਤੋਂ ਵੱਧ ਗ੍ਰਾਂਟ ਲਿਆ ਕੇ ਪਿੰਡਾਂ ਦੇ ਵਿੱਚ ਦਿੱਤੀ ਜਾਏਗੀ ਤਾਂ ਕਿ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਹੋ ਸਕਣ। ਉਹਨਾਂ ਨੇ ਕਿਹਾ ਕਿ ਉਹ ਡੋਰ ਟੂ ਡੋਰ ਜਾ ਰਹੇ ਹਨ ਅਤੇ ਲੋਕਾਂ ਤੋਂ ਵੋਟਾਂ ਦੀ ਅਪੀਲ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਪਿੰਡਾਂ ਦੇ ਵਿੱਚ ਜਾ ਕੇ ਵੋਟਾਂ ਮੰਗ ਰਹੇ ਹਨ। ਇਸ ਦੇ ਨਾਲ ਹੀ ਮਹਿਲਾ ਸ਼ਕਤੀ ਵੱਲੋਂ ਵੀ ਵੋਟਾਂ ਦੀ ਅਪੀਲ ਕੀਤੀ ਜਾ ਰਹੀ ਹੈ ਅਤੇ ਡੋਰ ਟੂ ਡੋਰ ਜਾ ਕੇ ਵੋਟਾਂ ਮੰਗੀਆਂ ਜਾ ਰਹੀਆਂ। ਜਿਲਾ ਪਰਿਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਖੁਈਖੇੜਾ ਜੋਨ ਤੋਂ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਪੂਜਾ ਰਾਣੀ ਵੱਲੋਂ ਚੋਣਾਂ ਲੜੀਆਂ ਜਾ ਰਹੀਆਂ ਅਤੇ ਡੋਰ ਟੂ ਡੋਰ ਜਾ ਕੇ ਉਹਨਾਂ ਵੱਲੋਂ ਚੋਣ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ।
वो एक फूल को दोनों पेपर मिलेगा, दोनों में एक ने तो बैट पर निशान लगाना और एक फूल ने, दोनों ही अपना बीजेपी का ही।
जरूर जरूर वोट दइए आंटी जी।
दूसरो है ना, बैट को निशान मिले आपको, दूसरो जो तीन गांव आपनो ही फूल को दोनों ही दो बैट पेपर मिलेगा, एक फूल के ऊपर निशान लगाना, एक बैट पर लगाना, दोनों अपना।
नहीं, है। अपना ही, दोनों ही अपना है। दोनों ही अपना ही है।
तीन गांव है ना, तीर वालों कबूल चटी वाली अंग में अपना जो बिन बैट है और ऊपर 25 गांव वाला में बिन फूल है। ठीक है।
आया मैं बीजेपी की तरफ से, तो दो वोट पड़ेगा, एक बड़ो एक छोटो। बड़ो है वो कमल के फूल पर निशान लगाना है और छोटो वोट है वो बैट को निशान।
वोट वास्ते जी
दोनों निशाना पर वोट निशान लगाना है और छोटो है वो बैट को निशान है अपने, तो दोनों वोट जरूर दीजिए जी।
हाँ, तो बैठो चाय पानी।
इन्ना आओ, इन्ना आओ।
मैं पूजा हीरावाली, पुत्र वधू श्री कृष्ण लाल हीरावाली। आज हम सतीरवाला गांव में आए हुए हैं। मंडल अध्यक्ष खुईखेड़ा सुनील सारण के घर से हम स्टार्ट कर रहे हैं और भारतीय जनता पार्टी दल के लिए ज़्यादा से ज़्यादा मतदान की अपील कर रहे हैं। और सभी ग्रामवासियों से मेरे यही विनती है कि भारतीय जनता पार्टी को ज़्यादा से ज़्यादा वोट करें और हमें सफल बनाएं।
ਅੱਜ ਅਸੀਂ ਸਾਡੇ ਪਿੰਡ ਸ਼ਤੀਰ ਵਾਲਾ ਦੇ ਵਿੱਚ ਸਾਡੇ ਇੱਥੇ ਜਿਲਾ ਪਰਿਸ਼ਦ ਦੇ ਜਿਹੜੇ ਕੈਂਡੀਡੇਟ ਨੇ, ਉਹਨਾਂ ਦੇ ਨਾਲ ਡੋਰ ਟੂ ਡੋਰ ਪਿੰਡ ਦੇ ਵਿੱਚ ਚੋਣ ਪ੍ਰਚਾਰ ਵਾਸਤੇ ਮੇਰੇ ਘਰੋਂ ਇੱਥੋਂ ਰਵਾਨਾ ਹੋ ਰਹੇ ਹਾਂ। ਹੁਣ ਹਰ ਇੱਕ ਸਾਡੇ ਸਾਰੇ ਪਿੰਡ ਦੇ ਜਿਹੜੇ ਜਿੰਨੇ ਵੀ ਲੋਕ ਨੇ, ਸਾਰਿਆਂ ਨੂੰ ਇਹੀ ਅਪੀਲ ਕਰਨ ਜਾ ਰਹੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਬੀਜੇਪੀ ਨੂੰ ਪਾ ਕੇ ਸਾਡੇ ਜਿਲਾ ਪਰਿਸ਼ਦ ਦੇ ਕੈਂਡੀਡੇਟ ਨੂੰ ਜਿਤਾਈਏ। ਤੇ ਨਾਲ ਹੀ ਸਾਡੇ ਜਿਹੜੇ ਇੱਥੋਂ ਦੇ ਬਲਾਕ ਸੰਮਤੀ ਦੇ ਜਿਹੜੇ ਕੈਂਡੀਡੇਟ ਨੇ, ਜਿਨ੍ਹਾਂ ਦੇ ਭਾਰਤੀ ਜਨਤਾ ਪਾਰਟੀ ਦੇ ਜਿਨ੍ਹਾਂ ਨੂੰ ਚੋਣ ਨਿਸ਼ਾਨ ਜਿਹੜਾ ਹੈ ਉਹ ਬੱਲਾ ਮਿਲਿਆ, ਉਹਦੇ ਵਾਸਤੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਇੱਕ ਸਰਕਾਰ ਦੀ, ਮੌਜੂਦਾ ਸਰਕਾਰ ਦੀ ਇਹ ਬੁਖਲਾਹਟ ਹੈਗੀ ਹੈ ਕਿ ਇਹਨਾਂ ਨੂੰ ਜਿਹੜਾ ਪਾਰਟੀ ਦੀ ਟਿਕਟ ਹੈ, ਜਿਹੜਾ ਸਿੰਬਲ ਮਿਲਣਾ ਸੀ, ਉਹ ਇੱਧਰ ਉੱਧਰ ਕਰ ਦਿੱਤੀ ਗਈ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇੱਥੇ ਹਰ ਵਾਰ ਇੱਥੇ ਬੀਜੇਪੀ ਦੇ ਜਿਹੜਾ ਕਿ ਇਸ ਪਾਸੇ ਵੋਟਾਂ ਜਿਹੜੀਆਂ ਇਹਨਾਂ ਪਿੰਡਾਂ ਦੇ ਵਿੱਚ ਜ਼ਿਆਦਾ ਹੈ। ਤੇ ਬਸ ਇਹਨਾਂ ਨੇ ਇੱਕ ਸ਼ਰਾਰਤ ਕੀਤੀ ਹੈ ਕਿ ਇਹਨਾਂ ਦਾ ਚੋਣ ਨਿਸ਼ਾਨ ਜਿਹੜਾ ਬੱਲਾ ਦੇ ਦਿਓ, ਤਾਂ ਜੋ ਇਹ ਵੋਟਾਂ ਮੰਗਣ 'ਚ ਕਨਫਿਊਜ਼ ਹੋ ਜਾਣਗੇ ਤੇ ਇਹਨਾਂ ਨੂੰ ਇਸ ਦਾ ਫਾਇਦਾ ਨਾ ਮਿਲੇ। ਪਰ ਸਾਡੀ ਟੀਮ ਇਹ ਜਿਹੜੀ ਹੈਗੀ ਹੈ ਪੂਰੀ, ਇਹ ਜਿਹੜਾ ਕੈਂਡੀਡੇਟ ਹੈ ਬੱਲੇ ਦੇ ਨਿਸ਼ਾਨ ਤੇ ਇਹਨਾਂ ਨੂੰ ਜਿੱਤ ਕੇ ਦਿਖਾਵਾਂਗੇ।